ਇਹਦਾ ਮਤਲਬ ਹੀ ਸਾਡੇ ਵਿਧਾਇਕ ਆ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਉਹ ਭੋਗਾਂ ਤੇ ਮੱਥੇ ਟੇਕਣ ਜੋਗੇ ਹੀ ਨੇ ਜੀ।
ਭੋਗਾਂ ਤੇ ਹੀ ਨਹੀਂ, ਅੱਗੇ ਚਮਕੀਲੇ ਦੇ ਗਾਣੇ ਵੀ ਸੁਣਾ ਦਿੰਦੇ ਨੇ ਜੇ ਸੁਣਨੇ ਹੋਣ।
ਅੱਛਾ ਜੀ।
ਇਹ ਸਾਰਾ ਸਿਸਟਮ ਹੀ ਕਾਰਪੋਰੇਟ ਦੇ ਹੱਕ 'ਚ ਲੋਕਾਂ ਨੂੰ ਤੰਗ ਕਰਨ ਲਈ ਇਹ ਕਰਿਆ ਜਾ ਰਿਹਾ ਹੈ, ਤਾਂ ਕਿ ਜਿਹੜਾ ਜ਼ਿਮੀਂਦਾਰ ਹੈ ਦੁਖੀ ਹੋ ਕੇ ਉਹ ਉਹਨਾਂ ਦੇ ਅੰਬਾਨੀ ਅਡਾਨੀ ਦੇ ਸੈਲੋਸ ਤੇ ਚਲੇ ਜਾਵੇ। ਪਰ ਇੱਕ ਜ਼ਿਮੀਂਦਾਰਾਂ ਨੂੰ ਤੰਗ ਕਰਨ ਲਈ ਜਮਾਂ ਹੀ ਸੰਘੀ ਮਰੋੜੀ ਜਾ ਰਹੀ ਹੈ। ਮਹਾਰਾਜ, ਤਰਪਾਲਾਂ ਦਾ ਕੰਮ ਤਾਂ ਹੁੰਦਾ ਜੇ ਉਹਦੇ ਚੋਂ ਪੈਸੇ ਖਾਣੇ ਹੁੰਦੇ ਇਹਨਾਂ ਨੇ ਖਰੀਦਦਾਰੀ 'ਚ। ਜ਼ਿਆਦਾ ਹੁਣ ਤਾਂ ਪਹਿਲਾਂ ਖਾਂਦੇ ਸੀਗੇ ਕੁਛ ਪਰਸੈਂਟੇਜ, ਹੁਣ ਤਾਂ ਪੂਰੀ ਦੇ ਪੂਰੀ ਤਰਪਾਲ ਦੀ ਪੇਮੈਂਟ ਹੀ ਖਾਣ ਵਾਲਾ ਕੰਮ ਹੈ। ਖਾ ਗਿਆ ਉਹ ਕੋਈ ਪੈਸੇ, ਇਸ ਕਰਕੇ ਨਹੀਂ ਤਰਪਾਲਾਂ ਮਿਲੀਆਂ।
ਤੁਸੀਂ ਦੇਖ ਰਹੇ ਹੋ Tiwana TV। ਅਸੀਂ ਪਹੁੰਚੇ ਹਾਂ ਅੱਜ ਮਾਰਕੀਟ ਕਮੇਟੀ ਭਾਦਸੋਂ ਦੀ ਅਨਾਜ ਮੰਡੀ ਧੰਗੇੜਾ ਵਿਖੇ। ਤੁਹਾਨੂੰ ਇੱਥੇ ਜਾਣਕਾਰੀ ਦਿੰਦੇ ਹਾਂ ਵੀ ਕੀ ਕੀ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਕਿਸਾਨ ਭਰਾਵਾਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ। ਆਓ, ਇੱਥੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰਿੰਦਰ ਸਿੰਘ ਜੋਗੀ ਵੀ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ ਵੀ ਕੀ ਮੁਸ਼ਕਲਾਂ ਤੁਹਾਨੂੰ ਹੁਣ ਤੱਕ ਆਈਆਂ ਨੇ। ਉਹ ਜੀ, ਵਾਹਿ ਖਾਲਸਾ ਫਤਿਹ ਜੀ।
ਹਾਂਜੀ।
ਕੀ ਮੁਸ਼ਕਲਾਂ ਆਉਂਦੀਆਂ ਨੇ ਜੀ?
ਆਹ ਮੁਸ਼ਕਲਾਂ ਤੁਹਾਡੇ ਸਾਹਮਣੇ ਹੀ ਨੇ ਜੀ।
ਕਾਹਦੀਆਂ?
ਆਹ ਦੇਖੋ, ਕਣਕਾਂ ਪਈਆਂ ਨੇ, ਬੋਰੀਆਂ ਪਈਆਂ ਨੇ।
ਹਾਂਜੀ।
ਕਿਤੇ ਸਾਨੂੰ ਢੇਰੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ। ਹਾਂ, ਇਹੀ ਮੁਸ਼ਕਲਾਂ ਨੇ।
ਕੈ ਦਿਨਾਂ ਤੋਂ ਬੈਠੇ ਨੇ ਜੀ? ਕਿਸੇ ਦੀ ਭਰ ਵੀ ਦਿੱਤੀ ਕਣਕ 'ਚ?
ਮੈਂ ਤਾਂ ਅੱਜ ਆਇਆ ਜੀ।
ਅੱਛਾ ਜੀ।
ਇਹ ਬਾਈ ਬੈਠਾ
ਹਾਂਜੀ ਬਾਬਾ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਚੌਥਾ ਦਿਨ ਹੈ ਜੀ, ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ ਹੈ?
ਹਾਂਜੀ।
ਇਹ ਸਾਰਿਆਂ ਦਾ ਹੀ ਇਹੀ ਹਾਲ ਹੈ?
ਸਾਰਿਆਂ ਦਾ ਇਹੀ ਹਾਲ ਹੈ, ਵਿੱਚ ਹਫ਼ਤਾ ਹਫ਼ਤਾ ਵੀ ਲਾ ਕੇ ਗਏ ਨੇ।
ਅੱਛਾ।
ਹਾਂਜੀ।
ਤੇ ਬੋਰੀਆਂ ਦਾ ਵੀ ਕਾਫੀ ਦੇ ਢੇਰ ਲੱਗੇ ਪਏ ਨੇ, ਇਹਨਾਂ ਦਾ ਵੀ ਨਹੀਂ ਕੋਈ ਹੱਲ ਕਰਿਆ?
ਅੱਜ ਕੋਈ ਹੱਲ ਨਹੀਂ, ਸਾਡੇ ਸਾਹਮਣੇ ਪਈਆਂ, ਹੱਲ ਹੁੰਦਾ ਉਰੇ ਬੋਰੀ ਕਾਹਨੂੰ ਹੁੰਦੀ?
ਅੱਛਾ ਜੀ।
ਬੋਰੀਆਂ ਦੇ ਗਰੇ ਲੱਗੇ ਪਏ ਨੇ ਸਾਹਮਣੇ ਤੁਹਾਡੇ।
ਕੋਈ ਮਾਰਕੀਟ ਕਮੇਟੀ ਦਾ ਇੰਸਪੈਕਟਰ ਵਗੈਰਾ?
ਗੇੜੇ ਨਹੀਂ ਮਾਰਦਾ ਜੀ, ਖਨੀ ਕਿੱਥੇ ਸੁੱਤਾ ਪਿਆ ਉਹ।
ਅੱਛਾ ਜੀ।
ਹਾਂ।
ਕੋਈ ਬੋਲੀ ਵਾਲਾ?
ਨਾ ਜੀ, ਕੋਈ ਨਹੀਂ ਆਇਆ ਜੀ।
ਤੇ ਹਲਕਾ ਵਿਧਾਇਕ ਤਾਂ ਆਏ ਹੋਣਗੇ ਕਿਉਂਕਿ ਵੋਟਾਂ ਚੱਲ ਰਹੀਆਂ ਨੇ।
ਨਹੀਂ ਆਇਆ ਜੀ, ਸਾਡੇ ਕੋਲ ਤਾਂ ਹਾਲੇ ਉਰੇ ਕੋਈ ਨਹੀਂ ਪਹੁੰਚਿਆ ਹੈਗਾ।
ਅੱਛਾ ਜੀ।
ਹਾਂਜੀ।
ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰ ਰਹੇ ਨੇ ਸਰਕਾਰ ਵੀ ਦੂਏ ਦਿਨ ਵਿਹਲਾ ਕਰਕੇ ਕਿਸਾਨ ਨੂੰ ਭੇਜ ਦਿੰਦੇ ਅਸੀਂ ਘਰ ਨੂੰ।
ਪਰਾਂ ਪਰਾਂ ਕਿੰਨੀਆਂ ਮਰਜ਼ੀ ਕਰੀ ਜਾਣ, ਹੁਣ ਸਾਹਮਣੇ ਆ ਕੇ ਦੇਖ ਲੈਣ।
ਅੱਛਾ।
ਹਾਂਜੀ।
ਵੀ ਅਜੇ ਤੱਕ ਕੋਈ?
ਨਾ, ਨਾ ਜੀ, ਕੋਈ ਨਹੀਂ ਉਰੇ ਆਇਆ ਹੈਗਾ। ਹੈਗਾ ਉਰੇ।
ਅੱਛਾ ਜੀ।
ਪੁੱਛੇ ਨਹੀਂ ਕੋਈ ਰਿਹਾ ਹੈਗਾ, ਬੈਠੇ ਆ ਚੁੱਪ ਕਰੇ।
ਤੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਕਿਸ ਤਰ੍ਹਾਂ ਜੀ ਤੁਸੀਂ ਜਾਇਜ਼ਾ ਲੈਣ ਪਹੁੰਚੇ ਹੋ ਮੰਡੀਆਂ ਦਾ, ਕੀ ਕੀ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਕੀ ਮੁਸ਼ਕਲਾਂ ਆਉਂਦੀਆਂ ਨੇ ਜੀ?
ਅਸੀਂ ਨਾ ਜੀ ਪਹਿਲਾਂ ਭਾਦਸੋਂ ਦਾ ਵੀ ਸਾਰੇ ਚੱਕਰ ਲਗਾ ਕੇ ਆਏ ਆ। ਬਾਕੀ ਮੰਡੀਆਂ 'ਚ ਤਾਂ ਮੀਂਹ ਪੈ ਗਿਆ, ਉਹਦੇ ਕਰਕੇ ਹੋ ਜਾਂਦੀ ਆ ਵੀ ਲਿਫਟਿੰਗ ਥੋੜੀ ਜਿਹੀ ਮੋਇਸਚਰ ਕਰਕੇ ਔਖਾ ਹੋ ਜਾਂਦਾ ਸਰਕਾਰ ਨੂੰ ਵੀ, ਪਰ ਧੰਗੇੜਾ ਸਾਹਿਬ ਤਾਂ ਮੀਂਹ ਨਹੀਂ ਪਿਆ। 4 ਦਿਨ ਤੋਂ ਇੰਸਪੈਕਟਰ ਹੋ ਰਹੇ ਇਹਨਾਂ ਦੀ ਆਪਣਾ ਮੋਇਸਚਰ ਚੈੱਕ ਕਰਨ ਵੀ ਨਹੀਂ ਆਇਆ।
4 ਦਿਨ ਹੋ ਗਏ ਜੀ?
ਹਾਂਜੀ, ਆ 4 ਦਿਨ ਤੋਂ ਜ਼ਿਮੀਂਦਾਰ, ਤੁਸੀਂ ਗੱਲ ਕਰਕੇ ਹਟੇ ਹੋ, 4 ਦਿਨ ਤੋਂ ਬੈਠੇ ਨੇ। ਇੱਕ ਢੇਰੀ ਪਹਿਲਾਂ ਹਫ਼ਤੇ ਬਾਅਦ ਤੁਲੀ ਆ।
ਅੱਛਾ ਜੀ।
ਇਹ ਸਾਰਾ ਸਿਸਟਮ ਹੀ ਕਾਰਪੋਰੇਟ ਦੇ ਹੱਕ 'ਚ ਲੋਕਾਂ ਨੂੰ ਤੰਗ ਕਰਨ ਲਈ ਇਹ ਕਰਿਆ ਜਾ ਰਿਹਾ ਹੈ, ਤਾਂ ਕਿ ਜਿਹੜੇ ਜ਼ਿਮੀਂਦਾਰ ਹੈ ਦੁਖੀ ਹੋ ਕੇ ਉਹ ਉਹਨਾਂ ਦੇ ਅੰਬਾਨੀ ਅਡਾਨੀ ਦੇ ਸੈਲੋਸ ਤੇ ਚਲੇ ਜਾਵੇ।
ਜਗ੍ਹਾ ਵੀ ਨਹੀਂ ਹੈਗੀ ਜੀ ਮੰਡੀਆਂ 'ਚ ਕਣਕਾਂ ਟਰਾਲੀਆਂ ਲਾਹੁਣ ਨੂੰ, ਬਾਰਦਾਨਾ ਬੋਰੀਆਂ ਵੀ ਉਦਾਂ ਹੀ ਭਰੀਆਂ ਹੋਈਆਂ ਨੇ।
ਇਹ ਜਿਹੜਾ ਇਹ ਸਾਰਾ ਕੁਝ ਇਹ ਭਗਵੰਤ ਮਾਨ ਜੀ ਦੇ ਬਿਆਨਾਂ ਨੂੰ ਮੂੰਹ ਚੜਾਉਂਦੇ ਹੋਏ ਦ੍ਰਿਸ਼ ਨੇ।
ਅੱਛਾ ਜੀ।
ਜਿਹੜੇ ਹੁਣ ਤੁਸੀਂ ਰਿਕਾਰਡਿੰਗ ਕਰ ਰਹੇ ਹੋ, ਜਿਹੜੇ ਬਿਆਨ ਉਹ ਦੇ ਰਹੇ ਨੇ ਉਹਦੀ ਪੁਸ਼ਟੀ ਲਈ ਤੁਸੀਂ ਸਾਰੇ ਮੰਡੀਆਂ 'ਚ ਗੇੜਾ ਮਾਰਿਆ ਹੋ, ਸਾਰੀਆਂ ਮੰਡੀਆਂ 'ਚ ਇਹੀ ਹਾਲ ਹੈ।
ਹਾਂਜੀ,
ਕਿਤੇ ਮੀਂਹ ਦਾ ਬਹਾਨਾ, ਕਿਤੇ ਕੋਈ ਹੋਰ ਬਹਾਨਾ ਵੀ, ਪਰ ਜਿਹੜੀ ਲਿਫਟਿੰਗ ਆ ਉਹ ਪ੍ਰੋਪਰ ਚੱਲ ਨਹੀਂ ਰਹੀ।
ਸਰਕਾਰ ਤਾਂ ਕਹਿੰਦੀ ਸੀ ਵੀ ਜ਼ਿਮੀਂਦਾਰ ਟਰਾਲੀ ਲਾਹੂਗਾ ਹੀ ਹਜੇ, ਦੂਏ ਦਿਨ ਅਸੀਂ ਵਿਹਲਾ ਕਰਕੇ ਉਹਦੀ ਪੇਮੈਂਟ ਵੀ ਖਾਤੇ 'ਚ ਪਾ ਦੇਣੀ ਹੈ।
ਜਿਹੜੀ ਜੀਰੀ ਦਾ ਤਾਂ ਉੱਪਰੋਂ ਉਹਨੂੰ ਰਾਈਸ ਮਿੱਲ 'ਚ ਜਾਣਾ ਹੁੰਦਾ, ਉਹਦੇ 'ਚ ਤਾਂ ਟੋਟਾ ਹੋ ਜਾਂਦਾ, ਮੰਨਿਆ ਵੀ ਮੋਇਸਚਰ ਕਾਊਂਟ ਨਾਲ ਫਰਕ ਪੈਂਦਾ।
ਹਾਂਜੀ, ਹਾਂਜੀ,
ਕਣਕ ਦਾ ਤਾਂ ਸਾਡੀ ਉਮਰ ਲੰਘ ਗਈ, ਇੰਨੀ ਸਖਤਾਈ ਤਾਂ ਕਦੀ ਦੇਖੀ ਓ ਨਹੀਂ ਵੀ 12 ਤੋਂ ਵੱਧ ਮੋਇਸਚਰ ਲੈਣਾ ਹੀ ਨਹੀਂ।
ਹਾਂਜੀ, ਹਾਂਜੀ,
ਪਹਿਲਾਂ ਜਦ ਕਿ 20-20 ਮੋਇਸਚਰ ਵਾਲੀਆਂ ਵੀ ਕਣਕਾਂ ਇਹ ਤੋਲਦੇ ਰਹੇ ਨੇ। ਹੁਣ ਜੇ 20 ਨਹੀਂ ਤਾਂ ਕੁਛ ਦਾ ਅੱਧਾ ਕੁ ਉੱਪਰ ਹੁੰਦਾ, 13 ਤੱਕ, 13.5 ਤੱਕ ਤਾਂ ਮਾੜੀ ਮੋਟੀ ਛੋਟ ਦੇ ਦੇਣੀ ਚਾਹੀਦੀ ਹੈ ਜਿਹੜੀ ਨੋਰਮਸ ਦੇ ਵਿੱਚ ਹੈ, ਪਰ ਇੱਕ ਜ਼ਿਮੀਂਦਾਰਾਂ ਨੂੰ ਤੰਗ ਕਰਨ ਲਈ ਜਮਾਂ ਹੀ ਸੰਘੀ ਮਰੋੜੀ ਜਾ ਰਹੀ ਹੈ।
15 ਦਿਨ ਹੋ ਗਏ ਜੀ, ਕਹਿੰਦੇ ਮਾਰਕੀਟ ਕਮੇਟੀ ਦਾ ਕੋਈ ਨੁਮਾਇੰਦਾ ਵੀ ਨਹੀਂ ਪਹੁੰਚਿਆ ਜੀ ਉਰੇ।
ਬਿਲਕੁਲ ਠੀਕ ਗੱਲ ਹੈ ਜੀ। ਜਿਹੜੀ ਤੁਲਾਈ ਵਗੈਰਾ ਵੀ ਹੋਈ ਆ ਉਹਨੂੰ 4 ਦਿਨ ਹੋ ਗਏ ਜੀ। ਰਾਤ ਇੱਕ ਢੇਰੀ ਚੱਕੀ ਆ ਇਹਨਾਂ ਨੇ, ਨਹੀਂ ਉਰੋਂ ਲਿਫਟਿੰਗ ਬਿਲਕੁਲ ਹੀ ਬੰਦ ਹੋਈ ਪਈ ਆ।
ਹਲਕੇ ਦੇ ਵਿੱਚ ਲੋਕ ਸਭਾ ਵੋਟਾਂ ਨੇ ਜੀ, ਵੋਟਾਂ ਖਾਤਰ ਤਾਂ ਸਾਡੇ ਐਮਐਲਏ ਵੀ ਪੂਰੇ ਤਤਪਰ ਨੇ, ਉਹਨਾਂ ਨੇ ਨਹੀਂ ਜਾ ਕੇ ਹਾਲ ਚਾਲ ਪੁੱਛਿਆ ਕਿਸਾਨਾਂ ਦਾ?
ਭਗਵੰਤ ਮਾਨ ਜੀ ਦਾ ਮੈਨੂੰ ਪਤਾ ਚੱਲਿਆ, ਕਹਿੰਦੇ ਇੱਕ ਰੋਡ ਸ਼ੋਅ ਕਰ ਰਹੇ ਸੀ, ਵਿੱਚੋਂ ਛੱਡ ਕੇ ਭੱਜੇ ਵੀ ਮੈਂ ਗੜੇ ਪੈ ਗਏ, ਮੈਂ ਗੜਿਆਂ ਦੀ ਉੱਥੇ ਸਥਿਤੀ ਮੁਆਇਨਾ ਲੈ ਕੇ ਕੁਛ ਮੀਟਿੰਗਾਂ ਕਰਨੀਆਂ ਨੇ, ਹੋਰ ਕਰਨਾ।
ਹਾਂਜੀ,
ਉਹਨਾਂ ਨੇ ਕੀ ਗੜੇ ਰੋਕਣੇ ਸੀ ਪੈਣੋਂ ਜਾ ਕੇ?
ਜਿਹੜਾ ਕੰਮ ਹੈ ਸੀਐਮ ਦਾ, ਉਹ ਕਰਨਾ ਚਾਹੀਦਾ। ਉਹਨਾਂ ਨੇ ਡੀਸੀਆਂ ਨੂੰ ਫੋਨ ਹੀ ਕਰਨਾ ਸੀ, ਉੱਥੇ ਬੈਠੇ ਬੈਠੇ ਫੋਨ ਕਰ ਦਿੰਦੇ ਵੀ ਗਦਾਵਰੀਆਂ ਕਰੋ ਭਾਈ, ਜਿੱਥੇ ਜਿੱਥੇ ਗੜੇ ਪੈ ਗਏ, ਕਿੰਨੇ ਪੈਸੇ ਬਣਦੇ ਨੇ। ਪਿਛਲੇ ਤਾਂ ਗਦਾਵਰੀਆਂ ਹੋਈਆਂ ਦੇ ਇਹਨਾਂ ਤੋਂ ਪੈਸੇ ਦਿੱਤੇ ਨਹੀਂ ਜਾ ਰਹੇ।
ਦਿੱਤੇ ਨਹੀਂ ਗਏ।
ਅਜੇ ਤੱਕ ਤੁਸੀਂ ਦੇਖ ਲਓ ਜੀ, ਜ਼ਿਮੀਂਦਾਰਾਂ ਨੂੰ ਔਨ ਗਰਾਊਂਡ ਪੁੱਛ ਕੇ ਦੇਖੋ, ਹਰੇਕ ਫੀਲਡ 'ਚ, ਚਾਹੇ ਪਟਵਾਰੀ ਲੈ ਲਓ, ਚਾਹੇ ਤਹਿਸੀਲਦਾਰ ਲੈ ਲਓ, ਚਾਹੇ ਤੁਸੀਂ ਮੰਡੀਆਂ 'ਚ ਲੈ ਲਓ, ਜਿੱਥੇ ਵੀ ਸਰਕਾਰੀ ਮੁਲਾਜ਼ਮ ਹੈ, ਪਤਾ ਨਹੀਂ ਤਾਂ ਇਹਨਾਂ ਦੀ ਕੰਟਰੋਲ 'ਚ ਨਹੀਂ, ਪਤਾ ਨਹੀਂ ਜਾਣ ਕੇ ਇਹ ਦੁਖੀ ਕਰਾ ਰਹੇ ਨੇ ਪਬਲਿਕ ਨੂੰ। ਕਿਤੇ ਵੀ ਕੋਈ ਕੰਮ ਨਹੀਂ ਹੋ ਰਿਹਾ ਤੇ ਇਮਾਨਦਾਰੀ ਨਾਲ ਵੀ ਫੜ ਰਹੇ ਨੇ ਜੀ ਕਰਪਸ਼ਨ ਨੂੰ, ਹੋਰ ਸਖਤਾਈ ਜ਼ਿਆਦਾ ਹੈ, ਕਰਪਸ਼ਨ 10 ਗੁਣਾ ਵੱਧ ਗਈ।
ਠੀਕ ਹੈ ਜੀ।
ਇਸੇ ਆੜ 'ਚ ਵੀ ਜੀ ਅਸੀਂ ਫਸ ਨਾ ਜਾਈਏ, ਲੁੱਕ ਕੇ ਲੈਣੇ ਨੇ, ਆਹ ਕਰਨਾ, ਉਹ ਸਗੋਂ ਤੋਂ ਜ਼ਿਆਦਾ ਐਕਸਪਲੋਇਟ ਕਰ ਰਹੇ ਨੇ। ਇਹ ਗੱਲਾਂ 'ਚ ਜੇ ਭਗਵੰਤ ਮਾਨ ਜੀ ਨਹੀਂ ਧਿਆਨ ਕਰਨਗੇ ਤਾਂ ਹੁਣ ਤੁਸੀਂ ਦੇਖ ਲਓ, ਬੀਜੇਪੀ ਦੀ ਤੇ ਆਪ ਦੀ ਤਾਂ ਪਹਿਲਾਂ ਉਹ ਬਾਰਡਰ ਤੇ ਜਿਹੜਾ ਕੁਝ ਹੋਇਆ ਕਿਸਾਨਾਂ ਨਾਲ, ਉਹਦੇ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ। ਆਉਣ ਵਾਲੀਆਂ ਇਲੈਕਸ਼ਨਾਂ 'ਚ ਇਹਨਾਂ ਨੂੰ ਪਿੰਡਾਂ 'ਚ ਵੜਨਾ ਔਖਾ ਹੋ ਜੂ ਜੇ ਇਹ ਐਂ ਕਰਨਗੇ।
ਹੁਣ ਵੀ ਇੱਧਰ ਜਿੱਧਰ ਸਾਡੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਜੀ, ਉਧਰ ਲੰਬੀ ਹਲਕੇ ਦੇ ਵਿੱਚ ਉਹਨਾਂ ਦੇ ਬੇਟੇ ਗਏ ਜੀ ਤੇ ਉਹਨਾਂ ਨੂੰ ਵੀ ਕਿਸਾਨਾਂ ਨੇ ਸਵਾਲ ਕੀਤੇ ਨੇ। ਪਿੰਡ ਵਾਲਿਆਂ ਨੇ ਬਹੁਤ ਵਿਰੋਧ ਕੀਤਾ ਵੀ ਸਾਨੂੰ ਜੋ ਮੁਆਵਜ਼ਾ ਕਹਿ ਕੇ ਗਏ ਸੀ, ਜੋ ਪਿਛਲੀ ਵਾਰੀ ਹੜ੍ਹ ਪੀੜਤ ਸੀ ਕਿਸਾਨ, ਹਜੇ ਤੱਕ ਨਹੀਂ ਆਇਆ ਜੀ।
ਜਿਹੜੇ ਪੰਜਾਬੀ ਨੇ ਜੀ, ਸੰਘਰਸ਼ੀ ਕੌਮ ਹੈ, ਸ਼ੁਰੂ ਤੋਂ ਇਹਨੇ ਸਰਕਾਰਾਂ ਨਾਲ ਮੱਥਾ ਲਾਇਆ, ਸਰਕਾਰਾਂ ਨੂੰ ਸਵਾਲ ਕਰੇ ਨੇ। ਪੰਜਾਬੀਆਂ ਨੂੰ ਇਹ ਉੱਲੂ ਨਹੀਂ ਬਣਾ ਸਕਦੇ। ਬਾਕੀ ਜਿੱਥੇ ਮਰਜ਼ੀ ਕੋਸ਼ਿਸ਼ ਕਰੀ ਜਾਣ, ਪੰਜਾਬ ਦੇ ਲੋਕ ਜਾਗਰੂਕ ਨੇ। ਪੰਜਾਬ ਦੇ ਲੋਕ ਤਾਂ ਗੁਲਾਮੇ ਤੋਂ ਫੜਨਗੇ ਹੀ ਫੜਨਗੇ ਆਪਦੇ ਲੀਡਰ ਨੂੰ ਵੀ ਉਰੇ ਆ ਕੇ ਕੰਮ ਕਰ, ਨਹੀਂ ਤੂੰ ਸਾਡਾ ਲੀਡਰ ਨਹੀਂ। ਇਹ ਬੇਦਾਵੇ ਦੇਣਗੇ ਹੀ ਦੇਣਗੇ।
ਤੇ ਤੁਹਾਡੀ ਹੁਣ ਇਹਦੇ ਬਾਰੇ ਕੀ ਉਪਰਾਲਾ ਕਰ ਰਹੇ ਹੋ ਜੀ, ਜਿਹੜੇ ਮਤਲਬ ਹੁਣ ਚੱਕਿਆ ਨਹੀਂ ਗਿਆ ਮਾਲ ਜਾਂ ਕਿਸੇ ਦੀ ਬੋਲੀ ਨਹੀਂ ਹੋਈ, ਕਾਫੀ ਲੰਬੇ ਚਿਰ ਤੋਂ ਕਿਸਾਨ ਬੈਠੇ ਨੇ, ਤੁਹਾਡੀ ਮਾਰਕੀਟ ਕਮੇਟੀ ਜਾਂ ਕਿਸੇ ਨਾਲ ਹੋਈ ਜੀ ਗੱਲਬਾਤ?
ਅਸੀਂ ਫੋਨ ਤੇ ਹੁਣੇ ਗੱਲ ਹੋ ਰਹੀ ਸੀਗੀ ਸੈਕਟਰੀ ਸਾਹਿਬ ਨਾਲ ਵੀ, ਅਸੀਂ ਉਹਨਾਂ ਨੂੰ ਜਾ ਕੇ ਮਿਲਾਂਗੇ ਵੀ। ਜੇ ਤਾਂ ਉਹਨਾਂ ਨੇ ਲਿਫਟਿੰਗ ਕਰ ਲਈ ਇੱਕ ਦੋ ਦਿਨ 'ਚ ਠੀਕ ਹੈ, ਨਹੀਂ ਫਿਰ ਅਸੀਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਫਿਰ ਲੋਕ ਕਹਿੰਦੇ ਨੇ ਵੀ ਜੱਟ ਊਈਂ ਦੁਖੀ ਕਰਦੇ ਨੇ। ਇਹ 15-20 ਦਿਨ ਆਪ ਦੁਖੀ ਹੋ ਕੇ ਤਾਂ ਜਾ ਕੇ ਅਗਲੇ ਨੂੰ ਘੇਰਦੇ ਨੇ। ਜੇ ਸਾਨੂੰ ਨਾ ਦੁਖੀ ਕਰਨ, ਜਿਹੜਾ ਉਹਨਾਂ ਦੀ ਡਿਊਟੀ ਆ, ਆਪਦੀ ਡਿਊਟੀ ਨੂੰ ਪਾਬੰਦ ਰਹਿਣ। ਅਸੀਂ ਕਦੇ ਨਹੀਂ ਉਹਨਾਂ ਨੂੰ ਪਰੇਸ਼ਾਨ ਕਰਾਂਗੇ, ਹੈਲਪ ਕਰਾਂਗੇ ਉਲਟਾ ਉਹਨਾਂ ਦਾ ਕੰਮ ਕਰਾਉਣ 'ਚ। ਜੇ ਉਹ ਸਾਡੇ ਕੰਮਾਂ ਦੇ ਅਗੇਂਸਟ ਚੱਲਣਗੇ, ਜੱਟ ਨੂੰ ਦੁਖੀ ਕਰਨਗੇ, ਤਾਂ ਮਜਬੂਰਨ ਸਾਨੂੰ ਵੀ ਦੁਖੀ ਕਰਨਾ ਪਊਗਾ, ਧਰਨਾ ਲਾਉਣਾ ਪਊ।
ਤੇ ਇੱਕ ਪਾਸੇ ਤਾਂ ਜੀ ਪਿੰਡਾਂ 'ਚ ਕਹਿੰਦੇ ਨੇ ਜਾ ਜਾ ਕੇ ਵੀ ਵੋਟਾਂ ਪਾਓ ਸਾਨੂੰ, ਅਸੀਂ ਤੁਹਾਡਾ ਆਹ ਡਿਵੈਲਪਮੈਂਟ ਕਰਾਂਗੇ, ਤੁਹਾਡੇ ਖਾਤਰ ਆਹ ਸਕੀਮਾਂ ਲੈ ਕੇ ਆਏ ਆ, ਪਰ ਆਹ ਜਿਹੜੇ ਹੁਣ ਬੈਠੇ ਨੇ ਕਿਸਾਨ ਰੁਲ ਰਹੇ ਨੇ, ਇਹਨਾਂ ਦਾ ਕੋਈ ਹੱਲ ਨਹੀਂ ਜੀ।
ਇਹ ਵਾਕਈ ਇਹੀ ਗੱਲ ਹੈ ਜੀ, ਇਹ ਹਾਲਤ ਇਕੱਲੀ ਉਰੇ ਨਹੀਂ, ਸਾਰੇ ਕਿਤੇ ਹੀ ਆ। ਆਪਾਂ ਗੱਲ ਕਰਕੇ ਹਟੇ ਆ, ਜਿਹੜੇ ਮਰਜ਼ੀ ਮਹਿਕਮੇ 'ਚ ਚਲੇ ਜਾਓ, ਜਿਹੜਾ ਸੁਵਿਧਾ ਸੈਂਟਰ ਇਹਨਾਂ ਨੇ ਬਣਾਇਆ ਸੀ, ਉਹ ਸੁਵਿਧਾ ਦਾ ਘਰ ਬਣ ਗਿਆ। ਉੱਥੇ ਹੁਣ ਤੁਸੀਂ ਦੇਖ ਲਓ, ਲਾਈਨਾਂ 'ਚ ਖੜ੍ਹ ਖੜ੍ਹ ਕੇ ਉੱਥੇ ਲੋਕੀ ਬਹੁਤ ਦੁਖੀ ਨੇ। ਹਰੇਕ ਜਗ੍ਹਾ ਤੇ ਇਹਨਾਂ ਨੇ ਕੰਪਨੀਆਂ ਨੂੰ ਵਾੜਤਾ, ਜਿਹੜੇ ਪੈਸਿਆਂ 'ਚ ਆਪਦੀ ਹਿੱਸੇ ਪੱਤੀ ਲੈ ਲੈਂਦੇ ਨੇ, ਅੱਗੇ ਕੰਮ ਹੋਵੇ ਨਾ ਹੋਵੇ ਲੋਕਾਂ ਦਾ। ਜਿਹੜੇ ਉੱਪਰਲੇ, ਹੁਣ ਗੱਡੀ ਦੀ ਨੰਬਰ ਪਲੇਟ ਲਾ ਲਓ, ਨੰਬਰ ਪਲੇਟਾਂ ਬਣਾਉਣ ਵਾਲੇ ਨਹੀਂ ਇਹਨਾਂ ਤੋਂ ਜਰੇ ਗਏ। ਕਿੰਨਾ ਛੋਟਾ ਜਿਹਾ ਕੰਮ ਹੈ, ਕਿੰਨੇ ਉਹ ਸੀਗੇ, ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਤੇ ਵੀ ਉਰੋਂ ਬਣਵਾਓ ਨੰਬਰ ਪਲੇਟਾਂ। ਕਾਹਦੇ ਲਈ? ਪੈਸੇ ਖਾਣ ਨੂੰ। ਸੁਵਿਧਾ ਸੈਂਟਰ ਵੀ ਜਿਹੜੇ ਛੋਟੇ ਆਪਣਾ ਖੋਖੇ ਧਰੀ ਬੈਠੇ ਸੀ ਵਿਚਾਰੇ, ਰੋਟੀ ਖਾਂਦੇ ਸੀ, ਉਹਨਾਂ ਦੀ ਰੋਟੀ ਨਹੀਂ ਇਹਨਾਂ ਤੋਂ ਜਰੀ ਗਈ। ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਇਹੋ ਜਿਹੀਆਂ ਨੀਤੀਆਂ ਬਣਾਉਣ ਵੀ ਉਹਨਾਂ ਦੀ ਤਰੱਕੀ ਹੋਵੇ, ਨਾ ਕਿ ਉਹਨਾਂ ਦੇ ਜਿਹੜੇ ਆਲਰੇਡੀ ਉਹ ਕਿਰਤ ਕਰ ਰਹੇ ਨੇ ਉਹ ਵੀ ਖੋਹ ਲਈ ਜਾਵੇ। ਹੁਣ ਇਹਨਾਂ ਨੂੰ ਜ਼ਿਮੀਂਦਾਰਾਂ ਦੀ ਕਿਰਤ ਦਿਖ ਰਹੀ ਹੈ, ਕਿਉਂਕਿ ਕੋਵਿਡ ਦੇ ਵਿੱਚ ਇੱਕ ਇਕੱਲਾ ਫਾਰਮਿੰਗ ਸੈਕਟਰ ਸੀ ਜਿਹੜਾ ਘਾਟੇ 'ਚ ਨਹੀਂ ਗਿਆ। ਉਹਦੇ ਕਰਕੇ ਇਹ ਸਾਰਾ ਕੁਝ ਖੋਹਣ ਲੱਗੇ ਹੋਏ ਨੇ, ਜਿਹਦੇ ਲਈ ਅਸੀਂ ਸਰਕਾਰਾਂ ਮੂਹਰੇ ਬੇਨਤੀ ਕਰਦੇ ਹਾਂ ਵੀ ਸਾਨੂੰ ਇਹੋ ਜਿਹੀ ਸਥਿਤੀ 'ਚ ਨਾ ਪਹੁੰਚਾਓ ਵੀ ਜਿੱਥੇ ਆ ਕੇ ਸਾਨੂੰ ਧਰਨੇ ਲਾਉਣੇ ਪੈਣ। ਆਪ ਹੀ ਰੱਬ ਲੱਗਦੀ ਗੱਲ ਕਰੋ, ਚੰਗੇ ਕਰਮ ਕਰੋ।
ਸਾਡੇ ਰਾਤ ਬਾਬਾ ਜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਈ ਵੀ ਤੀ ਆਪਣੀ ਭਾਦਸੋਂ ਮੰਡੀ ਦੀ, ਉਹ ਵੀ ਕਿਉਂਕਿ ਮੀਂਹ ਕਾਫੀ ਪਿਆ, ਚਲੋ ਇੱਧਰ ਨਹੀਂ ਪਿਆ, ਉੱਥੇ ਕਾਫੀ ਮੀਂਹ ਪਿਆ, ਹਨੇਰੀ ਵਗੈਰਾ ਵੀ ਚੱਲੀ ਆ ਹਵਾ, ਉੱਥੇ ਤਰਪਾਲਾਂ ਦਾ ਪ੍ਰਬੰਧ ਨਹੀਂ ਹੋਇਆ, ਕਿਉਂਕਿ ਉਹ ਕਿਸਾਨ ਨੇ ਸੋਸ਼ਲ ਮੀਡੀਆ ਤੇ ਵੀ ਵੀਡੀਓ ਪਾਈ ਹੈ।
ਮਹਾਰਾਜ, ਤਰਪਾਲਾਂ ਦਾ ਕੰਮ ਤਾਂ ਹੁੰਦਾ ਜੇ ਉਹਦੇ ਚੋਂ ਪੈਸੇ ਖਾਣੇ ਹੁੰਦੇ ਇਹਨਾਂ ਨੇ ਖਰੀਦਦਾਰੀ 'ਚ। ਜਦ ਹੁਣ ਤਾਂ ਪਹਿਲਾਂ ਖਾਂਦੇ ਸੀਗੇ ਕੁਛ ਪਰਸੈਂਟੇਜ, ਹੁਣ ਤਾਂ ਪੂਰੀ ਦੇ ਪੂਰੀ ਤਰਪਾਲ ਦੀ ਪੇਮੈਂਟ ਹੀ ਖਾਣ ਵਾਲਾ ਕੰਮ ਹੈ। ਖਾ ਗਿਆ ਹੋਊ ਕੋਈ ਪੈਸੇ, ਇਸ ਕਰਕੇ ਨਹੀਂ ਤਰਪਾਲਾਂ ਮਿਲੀਆਂ।
ਇਹਦਾ ਮਤਲਬ ਹੀ ਸਾਡੇ ਵਿਧਾਇਕ ਅਰ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਉਹ ਭੋਗਾਂ ਤੇ ਮੱਥੇ ਟੇਕਣ ਜੋਗੇ ਹੀ ਨੇ ਜੀ।
ਭੋਗਾਂ ਤੇ ਹੀ ਨਹੀਂ, ਅੱਗੇ ਚਮਕੀਲੇ ਦੇ ਗਾਣੇ ਵੀ ਸੁਣਾ ਦਿੰਦੇ ਨੇ ਜੇ ਸੁਣਨੇ ਹੋਣ।
ਅੱਛਾ ਜੀ।
ਹਾਂ, ਪਰ ਜਿਹੜਾ ਕੰਮ ਹੈ ਉਹ ਨਹੀਂ ਕਰਦੇ।
ਸੋ ਤੁਹਾਡੀ ਗੱਲਬਾਤ ਕਰਾਈ ਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਬਜਿੰਦਰ ਸਿੰਘ ਜੀ ਜੋਗੀ ਜੀ। ਇਹਨਾਂ ਨੇ ਦੱਸਿਆ ਵੀ ਆਉਣ ਵਾਲੇ ਸਮੇਂ 'ਚ ਜੇ ਕਿਸਾਨਾਂ ਦਾ ਨਾ ਹੱਲ ਹੋਇਆ ਤਾਂ ਅਸੀਂ ਵੱਡੀ ਪੱਧਰ ਤੇ ਮਾਰਕੀਟ ਕਮੇਟੀ ਭਾਦਸੋਂ ਜਾਂ ਹੋਰ ਵੀ ਜੋ ਸਾਡੇ ਨਾਭੇ ਹਲਕੇ ਦੀਆਂ ਮੰਡੀਆਂ ਤੇ ਪਰੇਸ਼ਾਨ ਨੇ ਕਿਸਾਨ, ਉੱਥੇ ਅਸੀਂ ਇੱਕ ਵੱਡਾ ਧਰਨਾ ਲਾ ਕੇ ਕਿਸਾਨ ਵੀਰਾਂ ਦੇ ਨਾਲ ਸਾਥ ਦੇਵਾਂਗੇ ਤੇ ਡਟ ਕੇ ਇਹਨਾਂ ਦੇ ਹੱਲ ਕਰਾਵਾਂਗੇ। ਤੁਸੀਂ ਦੇਖਦੇ ਰਹੋ Tiwana tv, ਗੁਰਦੀਪ ਟਿਵਾਣਾ, ਨਾਭਾ।